ਸਾਡੀ ਗਵਰਨਮੈਂਟ ਦੇ ਵਿੱਚ ਸਭ ਤੋਂ ਵੱਡੀ ਚੀਜ਼ ਸਾਡੀ ਐਜੂਕੇਸ਼ਨ ਜਿਹੜਾ ਹੈ ਔਰ ਹੈਲਥ, ਦੋ ਸੈਕਟਰ ਇਦਾਂ ਦੇ ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਫੋਕਸ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੇ ਸਿੱਖਿਆ ਦੇ ਲੈ ਕੇ ਕਾਫੀ ਆਪਣੇ ਵਾਅਦੇ ਕੀਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਹੁਸ਼ਿਆਰਪੁਰ ਵਿੱਚ ਨਾ ਜ਼ਮੀਨੀ ਪੱਧਰ ਤੇ ਨਹੀਂ ਵਾਅਦੇ ਪੂਰੇ ਹੋ ਰਹੇ। ਉੱਥੇ ਸਰਕਾਰੀ ਸਕੂਲ ਵਿੱਚ ਅ, ਅਸ਼ਲੀਲ ਹਰਕਤਾਂ ਵਾਲੇ ਪ੍ਰੋਗਰਾਮ ਕਰਵਾਏ ਗਏ ਸੀ, ਜਿਸ ਤੋਂ ਬਾਅਦ ਡੀਓ ਦੇ ਧਿਆਨ 'ਚ ਵੀ ਲਿਆਂਦਾ ਗਿਆ, ਡੀਸੀ ਦੇ ਧਿਆਨ 'ਚ ਵੀ ਲਿਆਂਦਾ ਗਿਆ, ਪਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਡੈਫੀਨੇਟਲੀ ਅਗਰ ਇਦਾਂ ਨਹੀਂ ਹੋਣਾ ਚਾਹੀਦਾ, ਜੇ ਹੋਇਆ ਹੈ ਤੇ ਉਹਨੂੰ ਦੁਬਾਰਾ ਅਗਰ ਤੁਸੀਂ ਕਹਿੰਦੇ ਆ ਇਦਾਂ ਨਹੀਂ, ਇਸ ਸਰਕਾਰ ਦੇ ਵਿੱਚ ਇਦਾਂ ਨਹੀਂ ਹੋ ਸਕਦਾ।
ਜੀ। ਜੀ ਸਰ।
ਜੀ। ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੀ ਸਾਡੀ ਗਵਰਨਮੈਂਟ ਦੇ ਵਿੱਚ ਸਭ ਤੋਂ ਵੱਡੀ ਚੀਜ਼ ਸਾਡੀ ਐਜੂਕੇਸ਼ਨ ਜਿਹੜਾ ਹੈ ਔਰ ਹੈਲਥ, ਦੋ ਸੈਕਟਰ ਇਦਾਂ ਦੇ ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਫੋਕਸ ਹੈ। ਔਰ ਬਹੁਤ ਅੱਛਾ ਇਹ ਸਕੂਲ ਪੁਰਾਣਾ ਹੈ ਔਰ ਇੱਥੇ ਸਕੂਲ ਆਫ ਐਮੀਨੈਂਸ ਵੀ ਨਾਲ ਅਟੈਚ ਹੋਇਆ। ਇਹ ਤਕਰੀਬਨ ਨੱਬੇ ਦੇ ਕਰੀਬ ਬੱਚੇ ਜਿਹੜੇ ਆ ਉਹ ਫਰਦਰ ਆਪਣਾ ਕਰ ਰਹੇ ਆ ਸਟੱਡੀ। ਔਰ ਸਰਕਾਰ ਕਿਉਂਕਿ ਪ੍ਰਾਇਓਰਟੀਜ਼ ਅੱਜ ਇੱਥੇ ਬੱਚਿਆਂ ਦੀ ਜਿਹੜੀ ਗੇਮਸ ਦਾ ਕਰ ਰਹੇ ਆ ਉਦਘਾਟਨ, ਉਹਦੇ ਨਾਲ ਵੀ ਮੈਨੂੰ ਆ ਕੇ ਬੱਚਿਆਂ, ਕਿਉਂਕਿ ਗਵਰਨਮੈਂਟ ਦੇ ਲੈਵਲ ਦੇ ਉੱਤੇ ਅਸੀਂ ਹਰ ਵੇਲੇ ਮਾਨਯੋਗ ਮੁੱਖ ਮੰਤਰੀ ਜੀ ਦਾ ਸਾਰਾ ਫੋਕਸ ਜਿਹੜਾ ਪੰਜਾਬ ਦੇ ਬੱਚਿਆਂ ਨੂੰ ਆਪਾਂ ਅੱਗੇ ਕਿੱਦਾਂ ਲੈ ਕੇ ਜਾਣਾ, ਤਾਂ ਕਿ ਇਹਨਾਂ ਦਾ ਜਿਹੜਾ ਜੀਵਨ ਸਤਰ ਹੈ ਆਉਣ ਵਾਲੇ ਟਾਈਮ ਨੂੰ ਪੰਜਾਬ ਦੇ ਵਿੱਚ ਹੀ ਰਹਿ ਕੇ ਅੱਛਾ ਰਹੇ, ਬਜਾਏ ਕਿ ਬਾਹਰ ਜਾਣ ਦੇ ਬਜਾਏ ਦੇ ਕਿਤੇ ਹੋਰ। ਸੋ ਅੱਜ ਗੇਮਾਂ ਦਾ ਆਗਾਜ਼ ਹੈ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਔਰ ਮੈਂ ਸਾਰੀ ਸਕੂਲ ਮੈਨੇਜਮੈਂਟ ਦਾ, ਮੈਡਮ ਮੈਡਮ ਡੀਓ ਸਾਹਿਬ ਹੈ ਔਰ ਡੀਓ ਸਾਹਿਬ ਵੀ ਹੈਗੇ ਆ ਦੂਜੇ, ਔਰ ਨਾਲ ਜਿੰਨਾ ਸਟਾਫ ਇੱਥੇ ਖੜਾ, ਪ੍ਰਿੰਸੀਪਲ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਪਿੰਡ ਦੇ ਪਤਵੰਤੇ ਸੱਜਣ ਵੀ ਹੋਊਗੇ ਔਰ ਮੇਰੇ ਨਾਲ ਵਿਕਰਮ ਸ਼ਰਮਾ ਬੌਬੀ ਜੀ ਜਿਹੜੇ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਆ, ਉਹ ਵੀ ਆਏ ਆ। ਹੋਰ ਮੇਰੇ ਨਾਲ ਬਹੁਤ ਸਾਰੇ ਸਾਥੀ ਆ, ਮੈਂ ਧੰਨਵਾਦ ਕਰਦਾ।
ਸਰ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਜਿਹੜੇ ਸਿੱਖਿਆ ਦੇ ਲੈ ਕੇ ਕਾਫੀ ਆਪਣੇ ਵਾਅਦੇ ਕੀਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਹੁਸ਼ਿਆਰਪੁਰ ਵਿੱਚ ਨਾ ਜ਼ਮੀਨੀ ਪੱਧਰ ਤੇ ਨਹੀਂ ਵਾਅਦੇ ਪੂਰੇ ਹੋ ਰਹੇ। ਜੇ ਗੱਲ ਕਰੀਏ ਇੱਥੇ ਅ, ਬਾਗਪੁਰ ਦੇ ਲਾਗੇ ਹੀ ਲੱਗਦਾ ਵਾ ਆਪਣਾ ਪਿੰਡ ਕਹਿ ਲਓ, ਉੱਥੇ ਸਰਕਾਰੀ ਸਕੂਲ ਵਿੱਚ ਅ, ਅਸ਼ਲੀਲ ਹਰਕਤਾਂ ਵਾਲੇ ਪ੍ਰੋਗਰਾਮ ਕਰਵਾਏ ਗਏ ਸੀ, ਜਿਸ ਤੋਂ ਬਾਅਦ ਡੀਓ ਦੇ ਧਿਆਨ 'ਚ ਵੀ ਲਿਆਂਦਾ ਗਿਆ, ਡੀਸੀ ਦੇ ਧਿਆਨ 'ਚ ਵੀ ਲਿਆਂਦਾ ਗਿਆ, ਪਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਡੈਫੀਨੇਟਲੀ ਅਗਰ ਇਦਾਂ ਨਹੀਂ ਹੋਣਾ ਚਾਹੀਦਾ, ਜੇ ਹੋ- ਸਾਡੀ ਗਵਰਨਮੈਂਟ ਦੇ ਵਿੱਚ ਸਭ ਤੋਂ ਵੱਡੀ ਚੀਜ਼ ਸਾਡੀ ਐਜੂਕੇਸ਼ਨ ਜਿਹੜਾ ਹੈ ਔਰ ਹੈਲਥ, ਦੋ ਸੈਕਟਰ ਇਦਾਂ ਦੇ ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਫੋਕਸ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੇ ਸਿੱਖਿਆ ਦੇ ਲੈ ਕੇ ਕਾਫੀ ਆਪਣੇ ਵਾਅਦੇ ਕੀਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਹੁਸ਼ਿਆਰਪੁਰ ਵਿੱਚ ਨਾ ਜ਼ਮੀਨੀ ਪੱਧਰ ਤੇ ਨਹੀਂ ਵਾਅਦੇ ਪੂਰੇ ਹੋ ਰਹੇ। ਉੱਥੇ ਸਰਕਾਰੀ ਸਕੂਲ ਵਿੱਚ ਅ, ਅਸ਼ਲੀਲ ਹਰਕਤਾਂ ਵਾਲੇ ਪ੍ਰੋਗਰਾਮ ਕਰਵਾਏ ਗਏ ਸੀ, ਜਿਸ ਤੋਂ ਬਾਅਦ ਡੀਓ ਦੇ ਧਿਆਨ 'ਚ ਵੀ ਲਿਆਂਦਾ ਗਿਆ, ਡੀਸੀ ਦੇ ਧਿਆਨ 'ਚ ਵੀ ਲਿਆਂਦਾ ਗਿਆ, ਪਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਡੈਫੀਨੇਟਲੀ ਅਗਰ ਇਦਾਂ ਨਹੀਂ ਹੋਣਾ ਚਾਹੀਦਾ, ਜੇ ਹੋਇਆ ਹੈ ਤੇ ਉਹਨੂੰ ਦੁਬਾਰਾ ਅਗਰ ਤੁਸੀਂ ਕਹਿੰਦੇ ਆ ਇਦਾਂ ਨਹੀਂ, ਇਸ ਸਰਕਾਰ ਦੇ ਵਿੱਚ ਇਦਾਂ ਨਹੀਂ ਹੋ ਸਕਦਾ।
ਜੀ। ਜੀ ਸਰ।
ਜੀ। ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੀ ਸਾਡੀ ਗਵਰਨਮੈਂਟ ਦੇ ਵਿੱਚ ਸਭ ਤੋਂ ਵੱਡੀ ਚੀਜ਼ ਸਾਡੀ ਐਜੂਕੇਸ਼ਨ ਜਿਹੜਾ ਹੈ ਔਰ ਹੈਲਥ, ਦੋ ਸੈਕਟਰ ਇਦਾਂ ਦੇ ਜਿਹਨਾਂ ਵਿੱਚ ਸਭ ਤੋਂ ਜ਼ਿਆਦਾ ਫੋਕਸ ਹੈ। ਔਰ ਬਹੁਤ ਅੱਛਾ ਇਹ ਸਕੂਲ ਪੁਰਾਣਾ ਹੈ ਔਰ ਇੱਥੇ ਸਕੂਲ ਆਫ ਐਮੀਨੈਂਸ ਵੀ ਨਾਲ ਅਟੈਚ ਹੋਇਆ, ਇਹ ਤਕਰੀਬਨ ਨੱਬੇ ਦੇ ਕਰੀਬ ਬੱਚੇ ਜਿਹੜੇ ਆ ਉਹ ਫਰਦਰ ਆਪਣਾ ਕਰ ਰਹੇ ਆ ਸਟੱਡੀ। ਔਰ ਸਰਕਾਰ ਕਿਉਂਕਿ ਪ੍ਰਾਇਓਰਟੀਜ਼ ਅੱਜ ਇੱਥੇ ਬੱਚਿਆਂ ਦੀ ਜਿਹੜੀ ਗੇਮਸ ਦਾ ਕਰ ਰਹੇ ਆ ਉਦਘਾਟਨ, ਉਹਦੇ ਨਾਲ ਵੀ ਮੈਨੂੰ ਆ ਕੇ ਬੱਚਿਆਂ, ਕਿਉਂਕਿ ਗਵਰਨਮੈਂਟ ਦੇ ਲੈਵਲ ਦੇ ਉੱਤੇ ਅਸੀਂ ਹਰ ਵੇਲੇ ਮਾਨਯੋਗ ਮੁੱਖ ਮੰਤਰੀ ਜੀ ਦਾ ਸਾਰਾ ਫੋਕਸ ਜਿਹੜਾ ਪੰਜਾਬ ਦੇ ਬੱਚਿਆਂ ਨੂੰ ਆਪਾਂ ਅੱਗੇ ਕਿੱਦਾਂ ਲੈ ਕੇ ਜਾਵਾਂ, ਤਾਂ ਕਿ ਇਹਨਾਂ ਦਾ ਜਿਹੜਾ ਜੀਵਨ ਸਤਰ ਹੈ ਆਉਣ ਵਾਲੇ ਟਾਈਮ ਨੂੰ ਪੰਜਾਬ ਦੇ ਵਿੱਚ ਹੀ ਰਹਿ ਕੇ ਅੱਛਾ ਰਹੇ, ਬਜਾਏ ਕਿ ਬਾਹਰ ਜਾਣ ਦੇ ਬਜਾਏ ਤੇ ਕਿਤੇ ਹੋਰ। ਸੋ ਅੱਜ ਗੇਮਾਂ ਦਾ ਆਗਾਜ਼ ਹੈ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਔਰ ਮੈਂ ਸਾਰੀ ਸਕੂਲ ਮੈਨੇਜਮੈਂਟ ਦਾ, ਮੈਡਮ ਡੀਓ ਸਾਹਿਬ ਹੈ ਔਰ ਡੀਓ ਸਾਹਿਬ ਵੀ ਹੈਗੇ ਆ ਦੂਜੇ, ਔਰ ਨਾਲ ਜਿੰਨਾ ਸਟਾਫ ਇੱਥੇ ਖੜਾ, ਪ੍ਰਿੰਸੀਪਲ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਪਿੰਡ ਦੇ ਪਤਵੰਤੇ ਸੱਜਣ ਵੀ ਹੋਊਗੇ ਔਰ ਮੇਰੇ ਨਾਲ ਵਿਕਰਮ ਸ਼ਰਮਾ ਬੌਬੀ ਜੀ ਜਿਹੜੇ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਆ, ਉਹ ਵੀ ਆਏ ਆ, ਹੋਰ ਮੇਰੇ ਨਾਲ ਬਹੁਤ ਸਾਰੇ ਸਾਥੀ ਆ, ਮੈਂ ਧੰਨਵਾਦ ਕਰਦਾ।
ਸਰ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਜਿਹੜੇ ਸਿੱਖਿਆ ਦੇ ਲੈ ਕੇ ਕਾਫੀ ਆਪਣੇ ਵਾਅਦੇ ਕੀਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਹੁਸ਼ਿਆਰਪੁਰ ਵਿੱਚ ਨਾ ਜ਼ਮੀਨੀ ਪੱਧਰ ਤੇ ਨਹੀਂ ਵਾਅਦੇ ਪੂਰੇ ਹੋ ਰਹੇ। ਜੇ ਗੱਲ ਕਰੀਏ ਇੱਥੇ ਬਾਗਪੁਰ ਦੇ ਲਾਗੇ ਹੀ ਲੱਗਦਾ ਵਾ ਆਪਣਾ ਪਿੰਡ ਕਹਿ ਲਓ, ਉੱਥੇ ਸਰਕਾਰੀ ਸਕੂਲ ਵਿੱਚ ਅਸ਼ਲੀਲ ਹਰਕਤਾਂ ਵਾਲੇ ਪ੍ਰੋਗਰਾਮ ਕਰਵਾਏ ਗਏ ਸੀ, ਜਿਸ ਤੋਂ ਬਾਅਦ ਡੀਓ ਦੇ ਧਿਆਨ 'ਚ ਵੀ ਲਿਆਂਦਾ ਗਿਆ, ਡੀਸੀ ਦੇ ਧਿਆਨ 'ਚ ਵੀ ਲਿਆਂਦਾ ਗਿਆ, ਪਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਡੈਫੀਨੇਟਲੀ ਅਗਰ ਇਦਾਂ ਨਹੀਂ ਹੋਣਾ ਚਾਹੀਦਾ ਜੇ।